Waheguru ji ਕਾ khalsa, waheguru ji ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਵਿਦਵਾਨ ਰਿਹਾ ਕਰਦਾ ਸੀ। ਕਹਿੰਦੇ ਉਹਨੂੰ ਸਾਰੀਆਂ ਚੀਜ਼ਾਂ ਦਾ ਗਿਆਨ ਸੀ। ਕਹਿੰਦੇ ਆਪਣੀ ਪਤਨੀ ਤੇ ਆਪਣੀ ਧੀ ਦੇ ਨਾਲ ਉਸ ਨਗਰ ਦੇ ਵਿੱਚ ਰਿਹਾ ਕਰਦਾ ਸੀ। ਕਹਿੰਦੇ ਪੂਰਾ ਨਗਰ ਹੀ ਸੰਪੰਨ ਸੀ। ਕਹਿੰਦੇ ਧੀ ਹੌਲੀ-ਹੌਲੀ ਜਵਾਨ ਹੋਈ ਤਾਂ ਉਹਨੂੰ ਧੀ ਦੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਕਹਿੰਦੇ ਨਾਲ ਹੀ ਨਗਰ ਦੇ ਵਿੱਚ ਇੱਕ ਬਹੁਤ ਵੱਡਾ ਸੇਠ ਸੀ। ਕਹਿੰਦੇ ਉਹਦੇ ਨਾਲ ਉਹਦੇ ਪੁੱਤ ਦੇ ਨਾਲ ਆਪਣੀ ਧੀ ਦਾ ਵਿਆਹ ਕਰ ਦਿੱਤਾ। ਕਹਿੰਦੇ ਜਦੋਂ ਇੱਥੇ ਧੀ ਰਿਹਾ ਕਰਦੀ ਸੀ, ਕਹਿੰਦੇ ਉਹਨੇ ਆਪਣੇ ਮਾਤਾ ਤੇ ਪਿਤਾ ਵੱਲੋਂ ਵੇਖ ਕੇ ਉਹੀ ਕੰਮ ਕਰਿਆ ਕਰਨੇ ਜਿਵੇਂ ਉਹ ਕਰਿਆ ਕਰਦੇ ਸੀ। ਕਹਿੰਦੇ ਉਹ ਵਾਹਿਗੁਰੂ ਦਾ ਨਾਮ ਲਿਆ ਕਰਦੇ ਤੇ ਆਪਣੇ ਹਰੇਕ ਕੰਮ ਨੂੰ ਚੰਗੇ ਤਰੀਕੇ ਨਾਲ ਕਰਦੇ, ਰੋਜ਼ ਕੋਈ ਨਵੀਂ ਗੱਲ ਸਿੱਖ ਕੇ ਤੇ ਜੀਵਨ 'ਚ ਧਾਰਨ ਕਰਦੇ। ਕਹਿੰਦੇ ਧੀ ਜਦੋਂ ਉੱਥੇ ਗਈ, ਕਹਿੰਦੇ ਘਰ ਵਾਲਾ ਤਾਂ ਹਰ ਸਮੇਂ ਕੰਮ 'ਚ ਵਿਅਸਤ ਰਿਹਾ ਕਰਦਾ। ਘਰ 'ਚ ਬੜੇ ਸਾਰੇ ਨੌਕਰ ਚਾਕਰ ਸਨ। ਕਹਿੰਦੇ ਸੱਸ ਹੈ ਨਹੀਂ ਸੀ, ਇਸ ਕਰਕੇ ਸਾਰਾ ਦਿਨ ਕਹਿੰਦੇ ਲੇਟ ਕੇ ਉਹ ਗੁਜ਼ਾਰਿਆ ਕਰਦੀ। ਕਹਿੰਦੀ ਵਾਹਿਗੁਰੂ ਦੇ ਨਾਮ ਨੂੰ ਤਾਂ ਭੁੱਲ ਚੁੱਕੀ ਸੀ। ਕਹਿੰਦੇ ਉਹਨੇ ਸਾਰਾ ਦਿਨ ਆਰਾਮ ਕਰਨ ਦੇ ਵਿੱਚ ਕੱਢ ਦੇਣਾ, ਨਾ ਹੀ ਕੋਈ ਨਵੀਂ ਚੀਜ਼ ਸਿੱਖਿਆ ਕਰਨੀ, ਨਾ ਹੀ ਜ਼ਿੰਦਗੀ ਦੇ ਵਿੱਚ ਕੋਈ ਦਾਨ ਪੁੰਨ ਕਰਿਆ ਕਰਨਾ। ਕਹਿੰਦੇ ਹੌਲੀ ਹੌਲੀ ਸਮਾਂ ਆਪਣੀ ਚਾਲ ਚੱਲਦਾ ਗਿਆ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦਾ ਜਿਹੜਾ ਘਰ ਵਾਲਾ ਸੀ, ਕਹਿੰਦੇ ਉਹਨੂੰ ਅਧਰੰਗ ਦਾ ਰੋਗ ਹੋ ਗਿਆ। ਕਹਿੰਦੇ ਮੰਜੇ ਤੇ ਪੈ ਗਿਆ। ਕਹਿੰਦੇ ਹੌਲੀ ਹੌਲੀ ਜਿਹੜੀ ਕਹਿੰਦੇ ਖਾਧਿਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਨੇ। ਕਹਿੰਦੇ ਉਹਦੇ ਘਰ ਚੋਂ ਸੰਪੰਨਤਾ ਖਤਮ ਹੋਣ ਲੱਗੀ। ਕਹਿੰਦੇ ਇੱਧਰੋਂ ਉਹ ਗਿਆਨਵਾਨ ਸਮਝਣ ਲੱਗਾ ਵੀ ਬੜਾ ਸਮਾਂ ਹੋ ਗਿਆ ਆਪਣੀ ਧੀ ਨੂੰ ਮਿਲਿਆ, ਕਿਉਂ ਨਾ ਮਿਲ ਕੇ ਆਇਆ ਜਾਵੇ। ਕਹਿੰਦੇ ਆਪਣੀ ਧੀ ਨੂੰ ਮਿਲਣ ਗਿਆ। ਕਹਿੰਦੇ ਜਾ ਕੇ ਉਹਦੇ ਘਰ ਦੇ ਹਾਲਾਤ ਦੇਖੇ ਤੇ ਮਨ ਬੜਾ ਦੁਖੀ ਹੋਇਆ। ਕਹਿੰਦੇ ਪੁੱਠੇ ਪੈਰੀਂ ਆਪਣੇ ਘਰ ਵਾਪਸ ਆ ਗਿਆ। ਘਰ ਆ ਕੇ ਜਦੋਂ ਸਵੇਰੇ ਵੀ ਸਾਰਾ ਦਿਨ ਤਾਂ ਇਹੀ ਸੋਚਦਾ ਰਿਹਾ। ਸਵੇਰੇ ਉਹਨੇ ਵਾਹਿਗੁਰੂ ਦਾ ਨਾਮ ਲਿਆ ਤੇ ਉਸ ਸਮੇਂ ਵੀ ਅਰਦਾਸ ਕੀਤੀ ਵੀ ਪਾਤਸ਼ਾਹ, ਵੀ ਮੈਂ ਤਾਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਮੇਰੀ ਧੀ ਨਾਲ ਕਿਉਂ ਮਾੜਾ ਕੀਤਾ? ਕਹਿੰਦੇ ਰਾਤ ਸੁਪਨਾ ਆਇਆ। ਕਹਿੰਦੇ ਸੁਪਨੇ ਦੇ ਵਿੱਚ ਦੱਸਿਆ ਵੀ ਇੱਕ ਪ੍ਰਕਾਸ਼ ਆਇਆ। ਕਹਿੰਦੇ ਪ੍ਰਕਾਸ਼ ਨੇ ਕਿਹਾ ਵੀ ਜਿੰਨਾ ਚਿਰ ਤੇਰੀ ਧੀ ਇੱਥੇ ਰਹੀ, ਉਹ ਹਮੇਸ਼ਾ ਚੰਗੇ ਕੰਮ ਕਰਦੀ ਰਹੀ, ਦਾਨ ਪੁੰਨ ਦੇ ਕੰਮ ਕਰਦੀ ਰਹੀ, ਪਰ ਜਦੋਂ ਦੀ ਉਹ ਉੱਥੇ ਗਈ ਹੈ ਉਹਨੇ ਕੋਈ ਵੀ ਦਾਨ ਪੁੰਨ ਦਾ ਕੰਮ ਨਹੀਂ ਕੀਤਾ। ਇੱਥੋਂ ਤੱਕ ਕਿ ਕੰਮ ਕਰਨਾ ਹੀ ਤਿਆਗ ਦਿੱਤਾ ਤੇ ਕੰਮ ਹੀ ਮਨੁੱਖ ਦਾ ਕਰਮ ਹੈ। ਕਹਿੰਦੇ ਉਹਨੇ ਕੰਮ ਕਰਨਾ ਵੀ ਤਿਆਗਤਾ, ਪਰਮਾਤਮਾ ਦਾ ਨਾਮ ਲੈਣਾ ਵੀ ਤਿਆਗਤਾ ਤੇ ਦਾਨ ਪੁੰਨ ਵੀ ਤਿਆਗ ਦਿੱਤਾ। ਕਹਿੰਦੇ ਐਵੇਂ ਦੇ ਮਨੁੱਖ ਦੇ ਫਿਰ ਭਾਗ ਜਿਹੜੇ ਨੇ ਉਹ ਹੀਨ ਹੋ ਜਾਂਦੇ ਨੇ।
ਕਹਿੰਦੇ ਇਸ ਕਰਕੇ ਇਹ ਸਾਰਾ ਕੁਝ ਹੋਇਆ। ਕਹਿੰਦੇ ਫਿਰ ਉਹ ਕੀ ਕਰੇ ਵੀ ਉਹਦੇ ਭਾਗ ਜਿਹੜੇ ਜਾਗ ਜਾਣ? ਕਹਿੰਦੇ ਉਹਨੂੰ ਕਹੀਂ ਗੁੜ ਦਾ ਦਾਨ ਕਰੇ। ਜਿਵੇਂ ਗੁੜ ਮਿਠਾਸ ਲੈ ਕੇ ਆਉਂਦਾ, ਉਵੇਂ ਗੁੜ ਉਹਦੇ ਰਿਸ਼ਤਿਆਂ 'ਚ ਵੀ ਮਿਠਾਸ ਲੈ ਕੇ ਆਵੇਗਾ ਤੇ ਕਿਸੇ ਨੂੰ ਕੀਤਾ ਦਾਨ ਉਹਦੇ ਭਾਗ ਵੀ ਬਦਲ ਦੇਵੇਗਾ। ਕਹਿੰਦੇ ਹੌਲੀ ਹੌਲੀ ਇਹ ਵੀ ਉਹਨੇ ਜਿਹੜਾ ਪਿਤਾ ਸੀ, ਕਹਿੰਦੇ ਉਹਦੇ ਘਰ ਗਿਆ, ਉਹਨੂੰ ਸਾਰੀ ਗੱਲਬਾਤ ਦੱਸੀ ਕਿ ਧੀਏ, ਕੰਮ ਹੀ ਮਨੁੱਖ ਦਾ ਕਰਮ ਹੁੰਦਾ, ਉਹਨੂੰ ਕਰਨਾ ਆਰੰਭ ਕਰ, ਗੁੜ ਦਾ ਦਾਨ ਕਰਨਾ ਆਰੰਭ ਕਰ, ਪਰਮਾਤਮਾ ਤੇਰੇ ਤੇ ਮਿਹਰ ਕਰਨਗੇ। ਕਹਿੰਦੇ ਉਹਨੇ ਗੁੜ ਦਾ ਦਾਨ ਕਰਨਾ ਆਰੰਭ ਕੀਤਾ, ਪਰਮਾਤਮਾ ਦਾ ਨਾਮ ਲੈਣਾ ਆਰੰਭ ਕੀਤਾ। ਕਹਿੰਦੇ ਹੌਲੀ ਹੌਲੀ ਉਹਦੇ ਜਿਹੜੇ ਦਿਨ ਬਦਲਨੇ ਜਿਹੜੇ ਸਨ ਉਹ ਆਰੰਭ ਹੋ ਗਏ। ਉਹ ਹਰ ਕਿਸੇ ਨੂੰ ਦੱਸਦੀ, ਘਰ 'ਚ ਲੜਾਈ ਝਗੜਾ ਹੈ, ਗੁੜ ਦਾ ਦਾਨ ਕਰੋ, ਜਿਵੇਂ ਗੁੜ ਮਿੱਠਾ ਉਵੇਂ ਤੁਹਾਡੇ ਰਿਸ਼ਤਿਆਂ 'ਚ ਮਿਠਾਸ ਲੈ ਆਵੇਗਾ। ਉਹਨੇ ਕਿਹਾ ਕਰਨਾ, ਕਰਮ ਹੀ ਜਿਹੜਾ ਆਪਾਂ ਕੰਮ ਆ ਨਾ, ਉਹੀ ਮਨੁੱਖ ਦਾ ਕਰਮ ਆ, ਜੋ ਕੰਮ ਕਰੇਗਾ ਕਰਮ ਆਪੇ ਹੀ ਬਦਲ ਜਾਣਗੇ। ਇਸ ਲਈ ਕਿਹਾ ਜਾਂਦਾ ਹੈ ਵੀ ਜਿੰਨਾ ਹੋ ਸਕੇ ਗੁੜ ਦਾ ਦਾਨ ਜ਼ਰੂਰ ਕਰਿਆ ਕਰੋ। ਜੋ ਗੁੜ ਦਾ ਦਾਨ ਕਰਦਾ ਉਹਦੇ ਘਰ ਦੇ ਆਪੇ ਫਿਰ ਭਾਗ ਬਦਲ ਜਾਂਦੇ ਨੇ। ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਨਗਰ ਦੇ ਵਿੱਚ ਨਾ ਵੀ ਕਹਿੰਦੇ ਵੀ ਮੱਧਮ ਜਿਹਾ ਵਰਗ ਰਿਹਾ ਕਰਦਾ ਸੀ, ਲੋਕੀ ਆਪਣੇ ਕੰਮ ਆਪ ਹੀ ਕਰ ਲਿਆ ਕਰਦੇ ਸੀ। ਕਹਿੰਦੇ ਇਹ ਜਿਹੜਾ ਇਹ ਮਨੁੱਖ ਰਿਹਾ ਕਰਦਾ ਸੀ ਨਾ, ਇਹ ਮਨੁੱਖ ਦੇ ਕੋਲ ਨਾ ਤਾਂ ਜ਼ਮੀਨ ਸੀ ਤੇ ਨਾ ਹੀ ਕੋਈ ਕਾਰੋਬਾਰ ਦਾ ਸਾਧਨ ਸੀ। ਲੋਕਾਂ ਦੇ ਘਰ ਦਿਹਾੜੀ ਦੱਪਾ ਕਰਿਆ ਕਰਦਾ ਸੀ। ਪਤੀ ਪਤਨੀ ਦੋਵੇਂ ਪਿੰਡ ਦੇ ਵਿੱਚ ਰਿਹਾ ਕਰਦੇ ਸਨ। ਕਹਿੰਦੇ ਹੁਣ ਐਵੇਂ ਦੀ ਨੌਬਤ ਆ ਗਈ ਵੀ ਕੰਮ ਮਿਲਣਾ ਹੀ ਬੰਦ ਹੋ ਗਿਆ। ਪਤਨੀ ਨੇ ਕਿਹਾ ਵੀ ਮੈਂ ਤਾਂ ਲੋਕਾਂ ਦੇ ਘਰ ਕੰਮ ਕਰਕੇ ਔਖਾ ਸੌਖਾ ਗੁਜ਼ਾਰ ਲਾਂਗੀ, ਪਰ ਅੱਗੇ ਦਾ ਕੀ ਹੋਵੇਗਾ? ਤੂੰ ਐਵੇਂ ਕਰ, ਹੋਰ ਨਗਰ ਜਾ, ਉੱਥੇ ਕੰਮ ਕਰ ਕਰ ਤੇ ਕੁਝ ਨਾ ਕੁਝ ਬਣਾ ਕੇ ਤੇ ਘਰ ਲੈ ਆਈਂ ਤੇ ਜ਼ਿੰਦਗੀ ਸੌਖੀ ਹੋ ਜਾਏਗੀ। ਉਹਦੀ ਪਤਨੀ ਨੇ ਝੋਲੇ 'ਚ ਕੁਝ ਪਾ ਕੇ ਤੇ ਉਹਨੂੰ ਦੇ ਦਿੱਤਾ। ਕਹਿੰਦੇ ਤੁਰਦੇ ਤੁਰਦੇ ਉਹ ਨਗਰ ਪਹੁੰਚ ਗਿਆ। ਕਹਿੰਦੇ ਜਦੋਂ ਉਹ ਨਗਰ ਪਹੁੰਚਿਆ ਨਾ ਤੇ ਉੱਥੇ ਜਦੋਂ ਗਿਆ ਤੇ ਕਹਿੰਦੇ ਵੀ ਉਹਦਾ ਜਿਹੜਾ ਝੋਲਾ ਸੀ, ਕਹਿੰਦੇ ਉੱਥੋਂ ਚੋਰਾਂ ਦੁਆਰਾ ਖੋਹ ਕੇ ਤੇ ਲੈ ਗਏ। ਹੁਣ ਉਹਦੇ ਕੋਲ ਕੁਝ ਨਹੀਂ ਸੀ ਹੈਗਾ। ਕਹਿੰਦੇ ਉਹ ਸੇਠ ਦੀ ਦੁਕਾਨ ਤੇ ਗਿਆ, ਕੰਮ ਮੰਗਿਆ, ਪਰ ਕੰਮ ਕਿੱਥੋਂ ਮਿਲਣਾ ਸੀ? ਨਗਰ ਦੇ ਇੱਕ ਇੱਕ ਪਾਸੇ ਤੋਂ ਸਟਾਰਟ ਹੋਇਆ ਤੇ ਅੰਤ ਤੱਕ ਪਹੁੰਚ ਗਿਆ, ਪਰ ਕਿਸੇ ਕੋਲ ਵੀ ਕੰਮ ਨਹੀਂ ਸੀ ਹੈਗਾ। ਸਭ ਨੇ ਕਿਹਾ ਕਿ ਅਸੀਂ ਕੰਮ ਵਾਲੇ ਰੱਖ ਲਏ ਨੇ। ਕਹਿੰਦੇ ਹਾਰ ਥੱਕ ਕੇ ਕਹਿੰਦੇ ਇੱਕ ਰੁੱਖ ਦੇ ਥੱਲੇ ਬੜਾ ਵੱਡਾ ਕਹਿੰਦੇ ਥਾਂ ਬਣੀ ਹੋਈ ਸੀ, ਉੱਥੇ ਲੰਮੇ ਪੈ ਗਿਆ। ਸਾਹਮਣੇ ਦਰਿਆ ਵਗਦਾ ਸੀ, ਉੱਥੋਂ ਪਾਣੀ ਪੀ ਕੇ ਤੇ ਸੋ ਗਿਆ। ਕਹਿੰਦੇ ਸਵੇਰ ਹੋਈ ਤੇ ਉਹ ਥੜਾ ਜੇ ਬਣਿਆ ਸੀ ਨਾ, ਉਹਦੇ ਉੱਤੇ ਲੋਕੀ ਗੁੜ ਆ ਕੇ ਪਾ ਪਾ ਕੇ ਤੇ ਉਹਦੇ ਤੇ ਚਲੇ ਗਏ। ਕਹਿੰਦੇ ਉੱਥੇ ਬੜੀਆਂ ਸਾਰੀਆਂ ਗਾਵਾਂ ਆਸੇ-ਪਾਸੇ ਬੈਠੀਆਂ ਸਨ। ਗਾਵਾਂ ਨੇ ਗੁੜ ਖਾਧਾ ਤੇ ਕੋਈ ਭੋਰ ਚੋਰ ਬਚ ਗਿਆ। ਕਹਿੰਦੇ ਉਹ ਮਨੁੱਖ ਨੇ ਉਹੀ ਜਿਹੜਾ ਭੋਰ ਸੀ ਨਾ ਗੁੜ ਦਾ, ਉਹੀ ਖਾਧਾ ਤੇ ਤੋਂ ਪਾਣੀ ਪੀ ਲਿਆ। ਕਹਿੰਦੇ ਪਾਣੀ ਪੀ ਕੇ ਤੇ ਤ੍ਰਿਪਤ ਹੋ ਕੇ ਤੇ ਆਪਣਾ ਫਿਰ ਕੰਮ ਨੂੰ ਚਲਾ ਗਿਆ। ਅਗਲੀ ਸਵੇਰ ਫਿਰ ਹੋਈ। ਕਹਿੰਦੇ ਹੁਣ ਜਦੋਂ ਗੁੜ ਰੱਖ ਕੇ ਗਏ ਨਾ ਤੇ ਗਾਵਾਂ ਕੋਲ ਆ ਕੇ ਤੇ ਸੁੰਘ ਕੇ ਵਾਪਸ ਚਲੀਆਂ ਗਈਆਂ, ਪਰ ਖਾਧਾ ਕਿਸੇ ਵੀ ਨਹੀਂ। ਕਹਿੰਦੇ ਮੈਂ ਗੁੜ ਚੁੱਕ ਕੇ ਖਾ ਕੇ ਤੇ ਫਿਰ ਕੰਮ ਦੀ ਤਲਾਸ਼ ਲਈ ਚਲਾ ਗਿਆ।
ਕਹਿੰਦੇ ਅੱਜ ਜਦੋਂ ਮੈਂ ਗਿਆ ਨਾ ਤੇ ਇੱਕ ਮਿਠਾਈ ਦੀ ਦੁਕਾਨ ਤੇ ਇੱਕ ਸੇਠ ਦੇ ਕੋਲ ਮੈਨੂੰ ਕੰਮ ਮਿਲ ਗਿਆ। ਕਹਿੰਦੇ ਮੈਨੂੰ ਮੇਰਾ ਮਿਹਨਤਾਨਾ ਇੱਕ ਹਫ਼ਤੇ ਦੇ ਬਾਅਦ ਮਿਲਿਆ। ਕਹਿੰਦੇ ਮੈਂ ਉਸ ਮਿਹਨਤਾਨੇ ਦੇ ਵਿੱਚੋਂ ਸਭ ਤੋਂ ਪਹਿਲਾਂ ਗੁੜ ਲਿਆ ਕੇ ਤੇ ਉਹ ਜਿਹੜਾ ਚਬੂਤਰਾ ਸੀ ਬਣਾਇਆ ਹੋਇਆ, ਉਹਦੇ ਉੱਤੇ ਲਿਆ ਕੇ ਰੱਖਿਆ ਤੇ ਗਾਵਾਂ ਨੂੰ ਹਾਕ ਮਾਰੀ। ਸਾਰੀਆਂ ਗਾਵਾਂ ਨੇ ਆ ਕੇ ਤੇ ਖਾ ਲਿਆ। ਕਹਿੰਦੇ ਉਹ ਸੇਠ ਦੀ ਔਲਾਦ ਨਹੀਂ ਸੀ ਤੇ ਸੇਠ ਨੇ ਮੈਨੂੰ ਆਪਣੇ ਘਰ ਹੀ ਰੱਖ ਲਿਆ। ਕਹਿੰਦੇ ਇੱਕ ਥਾਂ ਦੇ ਦਿੱਤੀ ਵੀ ਔਖੇ ਸੌਖੇ ਵੇਲੇ ਸਾਨੂੰ ਕਿਤੇ ਲੈ ਕੇ ਜਾਣਾ ਪਏ ਤੇ ਤੂੰ ਲੈ ਕੇ ਜਾਇਆ ਕਰੀਂ। ਕਹਿੰਦੇ ਮੈਨੂੰ ਜਦੋਂ ਮਿਹਨਤਾਨਾ ਮਿਲਿਆ ਕਰਨਾ, ਰਹਿਣ ਨੂੰ ਛੱਤ ਮਿਲ ਗਈ। ਹੁਣ ਜਦੋਂ ਮਿਹਨਤਾਨਾ ਮਿਲਿਆ ਕਰਨਾ ਤੇ ਮੈਂ ਹਫ਼ਤੇ ਬਾਅਦ ਆ ਕੇ ਤੇ ਗੁੜ ਜ਼ਰੂਰ ਰੱਖਿਆ ਕਰਨਾ। ਗਾਵਾਂ ਨੇ ਬੜੇ ਪਿਆਰ ਨਾਲ ਆ ਕੇ ਛਕ ਜਾਣਾ। ਜੇ ਭੋਰ ਚੋਰ ਬਚਣਾ, ਮੈਂ ਉਹ ਜ਼ਰੂਰ ਖਾਇਆ ਕਰਨਾ। ਕਹਿੰਦੇ ਐਵੇਂ ਕਰਦੇ ਕਰਦੇ ਸਮਾਂ ਆਪਣੀ ਚਾਲ ਚੱਲਣ ਲੱਗਾ। ਕਹਿੰਦੇ ਸੇਠ ਤੇ ਸੇਠਾਣੀ ਦੇ ਜਿਹੜੇ ਸੀ ਨਾ, ਉਹ ਅੰਤਮ ਆਪਣੀ ਉਮਰ 'ਚ ਆ ਗਏ। ਕਹਿੰਦੇ ਸੇਠ ਨੇ ਨਾ ਹੁਣ ਇੱਕ ਦੁਕਾਨ ਤੋਂ ਦੋ, ਦੋ ਤੋਂ ਤਿੰਨ, ਬੜੀਆਂ ਦੁਕਾਨਾਂ ਬਣਾ ਲਈਆਂ। ਹੁਣ ਔਲਾਦ ਹੈ ਨਹੀਂ ਸੀ। ਮੈਂ ਵੀ ਪੂਰੀ ਮਿਹਨਤ ਨਾਲ ਕੰਮ ਕੀਤਾ ਤੇ ਸੇਠ ਨੇ ਮੈਨੂੰ ਬੜਾ ਪਿਆਰ ਦਿੱਤਾ। ਕਹਿੰਦੇ ਜਦੋਂ ਸੇਠ ਤੇ ਸੇਠਾਣੀ ਆਪਣੇ ਅੰਤਮ ਸਮੇਂ ਤੇ ਆਏ ਨਾ, ਤੇ ਉਹ ਮੈਨੂੰ ਆਪਣੀ ਔਲਾਦ ਸਮਝ ਕੇ ਸਾਰਾ ਕਾਰੋਬਾਰ ਮੇਰੇ ਨਾਮ ਕਰਕੇ ਚਲੇ ਗਏ। ਕਹਿੰਦੇ ਮੈਂ ਆਪਣੀ ਪਤਨੀ ਤੇ ਆਪਣੀ ਪਤਨੀ ਨੂੰ ਇੱਥੇ ਸੱਦ ਲਿਆ। ਕਹਿੰਦੇ ਮੇਰੇ ਬੱਚੇ ਹੋਏ, ਮੈਂ ਦੁਕਾਨਾਂ ਤੋਂ ਵੱਡੇ ਵੱਡੇ ਸ਼ੋਰੂਮ ਤੇ ਬੜਾ ਕੁਝ ਬਣਾ ਲਿਆ, ਪਰ ਮੈਂ ਹਰ ਹਫ਼ਤੇ ਉਸ ਥਾਂ ਤੇ ਜਾ ਕੇ ਤੇ ਗੁੜ ਜ਼ਰੂਰ ਪਾਇਆ ਕਰਦਾ। ਜੇ ਭੋਰ ਚੋਰ ਬਚਦਾ ਤੇ ਖਾ ਵੀ ਲੈਂਦਾ। ਕਹਿੰਦਾ ਅੱਜ ਜਦੋਂ ਉਹ ਆਇਆ ਨਾ, ਤੇ ਕਹਿੰਦੇ ਉਹ ਵੱਡੀ ਸਾਰੀ ਕਾਰ ਤੋਂ ਉਤਰ ਕੇ ਤੇ ਆ ਕੇ ਗਾਵਾਂ ਨੂੰ ਗੁੜ ਪਾਇਆ ਤੇ ਗਾਵਾਂ ਨੂੰ ਕਿਹਾ ਵੀ ਹੁਣ ਨਾ ਸ਼ਾਇਦ ਮੈਂ ਅੰਤਿਮ ਵਾਰ ਤੁਹਾਡੇ ਕੋਲ ਆਇਆ ਵਾਂ, ਅੱਜ ਤੋਂ ਬਾਅਦ ਮੈਂ ਨਹੀਂ ਆਵਾਂਗਾ। ਇਹ ਗੱਲ ਨਾ ਉੱਥੇ ਖੜ੍ਹਾ ਇੱਕ ਮਨੁੱਖ ਸੁਣਦਾ ਪਿਆ ਸੀ। ਉਹ ਕੋਲ ਆਇਆ, ਕਹਿੰਦਾ ਮੈਂ ਤੁਹਾਨੂੰ ਦੇਖਦਾ ਵੀ ਤੁਸੀਂ ਹਰ ਹਫ਼ਤੇ ਇੱਥੇ ਆ ਕੇ ਗੁੜ ਪਾਉਂਦੇ ਹੋ ਤੇ ਅੱਜ ਤੁਸੀਂ ਕਹਿੰਦੇ ਹੋ ਵੀ ਤੁਸੀਂ ਵੀ ਆਖਰੀ ਵਾਰ ਆਏ ਹੋ। ਮੈਂ ਇਹਦਾ ਕਾਰਨ ਜਾਣਨਾ ਚਾਹੁੰਦਾ ਵੀ ਕਿਉਂ ਗੁੜ ਪਾਉਂਦੇ ਹੋ ਤੇ ਅੰਤਿਮ ਵਾਰ ਕਿਉਂ? ਕਹਿੰਦਾ ਮੈਂ ਇੱਕ ਗਰੀਬ ਮਨੁੱਖ ਸੀ, ਮੈਂ ਇੱਥੇ ਕੰਮ ਦੀ ਭਾਲ ਲਈ ਆਇਆ ਸੀ। ਕਹਿੰਦੇ ਇਹ ਗਾਵਾਂ ਨੇ ਮੈਨੂੰ ਮੌਤ ਦੇ ਮੂੰਹ ਤੋਂ ਬਾਹਰ ਕੱਢਿਆ। ਕਹਿੰਦੇ ਲੋਕ ਇਹਨਾਂ ਨੂੰ ਗੁੜ ਪਾ ਕੇ ਜਾਇਆ ਕਰਦੇ ਸੀ। ਕਹਿੰਦੇ ਮੈਂ ਪਹਿਲੇ ਦਿਨ ਤੇ ਇਹਨਾਂ ਦਾ ਭੋਰ ਚੋਰ ਖਾਧਾ। ਅਗਲੇ ਦਿਨ ਜਦੋਂ ਇਹਨਾਂ ਨੂੰ ਪਤਾ ਲੱਗਾ ਮੈਂ ਭੁੱਖਾ ਵਾਂ, ਇਹ ਗੁੜ ਨੂੰ ਸੁੰਘ ਕੇ ਤੇ ਵਾਪਸ ਚਲੀਆਂ ਗਈਆਂ ਤੇ ਉਹ ਗੁੜ ਖਾ ਕੇ ਮੇਰੇ ਪ੍ਰਾਣ ਬਚੇ। ਜੇ ਗੁੜ ਨਾ ਦਿੰਦੀਆਂ ਤੇ ਮੇਰੇ ਅਕਾਲ ਚਲਾਣੇ ਹੋ ਜਾਣੇ ਸਨ। ਪਹਿਲੀ ਚੀਜ਼, ਇਹਨਾਂ ਨੇ ਮੈਨੂੰ ਆਪਣੇ ਜੀਵਨ ਦੀ ਇੱਕ ਹੋਂਦ ਦਿੱਤੀ ਹੈ, ਨਵਾਂ ਜਨਮ ਦਿੱਤਾ। ਦੂਸਰਾ, ਇਹਨਾਂ ਦਾ ਖਾਧਾ ਗੁੜ ਹੀ ਮੈਨੂੰ ਕਿਤੇ ਨਾ ਕਿਤੇ ਕਿਤੇ ਤਰੱਕੀਆਂ ਤੇ ਲੈ ਆਇਆ ਤੇ ਇਹਨਾਂ ਨੂੰ ਕੀਤਾ ਗੁੜ ਦਾ ਦਾਨ ਹੀ ਮੇਰੀ ਕਿਸਮਤ ਬਦਲ ਦਿੱਤੀ ਹੈ। ਇਸ ਕਰਕੇ ਜੋ ਵੀ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦਾ ਹੈ, ਪਰਮਾਤਮਾ ਉਹਦਾ ਧਿਆਨ ਰੱਖਦਾ ਹੈ। ਇਸ ਲਈ ਗੁੜ ਦਾ ਦਾਨ ਜ਼ਰੂਰ ਕਰਿਆ ਕਰੋ। ਜਿਹੜੇ ਪਸ਼ੂ ਹੁੰਦੇ ਨੇ, ਜਿਵੇਂ ਗਾਵਾਂ ਹੁੰਦੀਆਂ ਨੇ, ਅੱਜ ਕੱਲ੍ਹ ਠੰਡ ਦਾ ਮੌਸਮ ਹੈ, ਗੁੜ ਗਰਮ ਹੁੰਦਾ ਤੇ ਤਸੀਰ ਗਰਮ ਹੁੰਦੀ, ਉਹਨਾਂ ਨੂੰ ਜ਼ਰੂਰ ਦਿਆ ਕਰੋ। ਇਹਦੇ ਨਾਲ ਜਦੋਂ ਉਹ ਖਾ ਕੇ ਤੁਹਾਨੂੰ ਠੀਕ ਹੋਣਗੀਆਂ ਤੇ ਤੁਹਾਨੂੰ ਅਸੀਸਾਂ ਦੇਣਗੀਆਂ ਤੇ ਅਸੀਸਾਂ ਹੀ ਮਨੁੱਖ ਦਾ ਜਿਹੜਾ ਭਾਗ ਬਦਲ ਦਿੰਦੀਆਂ ਨੇ। ਇਸ ਲਈ ਕਿਹਾ ਜਾਂਦਾ ਵੀ ਗੁੜ ਦਾ ਦਾਨ ਜ਼ਰੂਰ ਕਰੋ।
ਸੰਗਤ ਜੀ, ਜਿਸ ਦਾ ਵੀ ਭਲਾ ਚਾਹੁੰਦੇ ਹੋ, ਉਸ ਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰੋ। Waheguru ji ਕਾ khalsa, waheguru ji ਕੀ ਫਤਿਹ।